ਜੀ ਸਰ, ਸਰ।
Punjab vision
mic ਨੀਚੇ ਭਾਈ ਜੀ ਸਰ।
2047 ਸੈਮੀਨਾਰ ਇੱਕ ਹੋ ਰਿਹਾ
ਛੱਡ ਦੋ, ਛੱਡ ਦੋ, ਛੱਡ ਦੋ।
ਤੇ ਜਿਹਦੇ ਵਿੱਚ punjab ਨੂੰ ਦਰਪੇਸ਼ ਜਿਹੜੀਆਂ ਮੁਸ਼ਕਲਾਂ ਨੇ ਉਹਦੇ ਸੰਬੰਧੀ
ਭਾਈ ਥੱਲੇ ਕਰ ਲੈ ਯਾਰ ਪ੍ਰੀਤਮ, ਪ੍ਰੀਤਮ
ਬੜੇ ਬੜੇ ਐਕਸਪਰਟ ਆਏ ਨੇ, ਬੜੇ ਬੜੇ ਐਕਸਪਰਟ ਆਏ ਨੇ, ਖੇਤੀ ਦੇ ਐਕਸਪਰਟ ਆਏ ਨੇ ਔਰ ਇੰਡਸਟਰੀ ਦੇ ਲੋਕ ਆਏ ਨੇ ਔਰ ਜੋ ਵੀ punjab ਨਾਲ ਸੰਬੰਧਿਤ punjab ਲਈ ਕੁਝ ਕਰਨਾ ਚਾਹੁੰਦੇ ਆ ਉਹ ਇਕੱਠੇ ਹੋਏ ਨੇ।
ਸ਼ਾਂਤ ਜੀ ਜੀ ਸਰ।
ਸੋ ਬ੍ਰੇਨਸਟਾਰਮਿੰਗ ਹੋਊਗੀ, ਚੰਗੀ ਗੱਲ ਹੈ, ਸਾਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ।
ਜੀ
ਔਰ punjab ਹਮੇਸ਼ਾ ਤੋਂ ਲੀਡਰ ਰਿਹਾ, ਦੇਸ਼ ਨੂੰ ਲੀਡ ਕਰਦਾ ਰਿਹਾ, ਚਾਹੇ ਉਹ ਆਜ਼ਾਦੀ ਦਾ ਸੰਘਰਸ਼ ਹੋਵੇ, ਚਾਹੇ ਉਹ ਹਰੀ ਕ੍ਰਾਂਤੀ ਹੋਵੇ, ਜਦੋਂ ਦੇਸ਼ ਬਾਹਰੋਂ ਕਣਕ ਮੰਗਾਉਂਦਾ ਸੀ ਤਾਂ ਅਸੀਂ ਹਰੀ ਕ੍ਰਾਂਤੀ ਲਿਆਂਦੀ। ਹਾਂ, ਉਹਦੇ ਕਰਕੇ ਦਿੱਕਤਾਂ ਆਈਆਂ ਕਿ ਸਾਡਾ ਪਾਣੀ ਥੱਲੇ ਚਲਾ ਗਿਆ, ਸਾਡਾ ਜਿਹੜਾ ਵਾਤਾਵਰਨ ਜਿਹੜਾ ਉਹ 'ਤੇ ਅਸਰ ਪਿਆ।
ਜੀ
ਤੇ ਅੱਜ ਮੈਨੂੰ ਉਮੀਦ ਹੈ ਕਿ ਇਹੋ ਜਿਹੇ ਜਿਹੜੇ ਸੈਮੀਨਾਰ ਨੇ ਉਹਨਾਂ ਦੇ ਵਿੱਚੋਂ ਕੁਛ ਨਾ ਕੁਛ ਨਿਕਲੂਗਾ, ਨਿਚੋੜ ਨਿਕਲੂਗਾ ਤਾਂ ਸਰਕਾਰਾਂ ਉਹ 'ਤੇ ਫੈਸਲਾ ਕਰਨਗੀਆਂ। ਤੇ ਮੈਨੂੰ ਉਮੀਦ ਹੈ ਕਿ ਕੱਲ੍ਹ PAU 'ਚ ਗਿਆ ਸੀ ਮੈਂ, ਉੱਥੇ ਵੀ ਸਾਇੰਟਿਸਟ ਆਏ ਹੋਏ ਨੇ, ਜੋ ਕਲਾਈਮੇਟ ਚੇਂਜ ਹੋ ਰਿਹਾ ਹੈ ਪੂਰੀ ਦੁਨੀਆ ਦੇ ਵਿੱਚ, ਤੋ ਉਹਦੇ 'ਤੇ ਡਿਸਕਸ਼ਨ ਚੱਲ ਰਿਹਾ ਔਰ punjab ਵੱਲ ਪੂਰੀ ਦੁਨੀਆ ਦੇਖ ਰਹੀ ਹੈ ਇਸ ਵਕਤ।
ਜੀ। ਸਰ, ਕੇਂਦਰ ਵੱਲੋਂ ਫਿਰ ਤੋਂ punjab ਨੂੰ ਪੂਰਾ ਹੀ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਕੱਲ ਵਾਈਸ ਪ੍ਰੈਜ਼ੀਡੈਂਟ ਜਦੋਂ ਆਏ ਚੌਪਰ ਨਹੀਂ ਉਤਰਾ, ਫਿਰ punjab ਨੂੰ ਜ਼ਿੰਮੇਵਾਰ ਠਹਿਰਾ ਦਿੱਤਾ ਗਿਆ ਕਿ punjab ਦੇ ਕਰਕੇ ਪੋਲਿਊਸ਼ਨ ਹੋ ਰਿਹਾ ਹੈ।
ਦੇਖੋ ਜੀ, ਹਰ ਗੱਲ ਤੇ ਇਸ ਤਰ੍ਹਾਂ ਕਰਨਾ ਚੰਗਾ ਨਹੀਂ। ਇਹ ਮੱਧ ਪ੍ਰਦੇਸ਼ ਦੀ ਪ੍ਰੋਬਲਮ ਵੀ ਹੈ, ਇਹ ਯੂਪੀ ਦੀ ਵੀ ਹੈ, ਇਹ ਹਰਿਆਣੇ ਦੀ ਵੀ ਹੈ, ਠੀਕ ਹੈ ਨਾ।
ਜੀ,
ਉਹ ਤਾਂ ਪਾਕਿਸਤਾਨ ਵਾਲੀ ਜਿਹੜੀ ਮੁੱਖ ਮੰਤਰੀ ਹੈ punjab ਵਾਲੀ ਮਰੀਅਮ, ਉਹ ਵੀ ਕਹਿੰਦੀ ਮੈਂ ਚਿੱਠੀ ਲਿਖੂੰ Bhagwant Mann ਨੂੰ ਕਿ ਲਾਹੌਰ ਆਉਂਦਾ ਸਾਡਾ ਧੂੰਆਂ ਕੋਈ ਗੇੜੇ ਕੱਢੀ ਜਾਂਦਾ ਯਾਰ, ਹੈਂ।
ਉਹ ਨਿਰਪੱਖ ਪੋਸਟ ਥੱਲੇ ਕਰ ਲਓ ਯਾਰ।
ਮਤਲਬ ਇਹਦਾ ਕੋਈ ਹੱਲ ਇਹਦਾ ਬਹਿ ਕੇ ਕਰਨਾ ਪਊਗਾ। ਬਹੁਤ ਵਾਰੀ ਮੀਟਿੰਗਾਂ ਹੋ ਗਈਆਂ, ਐਦਾਂ ਨਹੀਂ ਹੱਲ ਹੋਣਾ। ਇਹਦੇ ਵਾਸਤੇ ਸਾਨੂੰ ਕੋਈ ਪ੍ਰੈਕਟੀਕਲ ਜਾਂ ਹੋਮਵਰਕ ਕਰਕੇ ਕੰਮ ਕਰਨਾ ਪਊ। ਕ੍ਰੌਪ ਡਾਈਵਰਸਿਫਿਕੇਸ਼ਨ ਅਸੀਂ ਕਹਿ ਚਾਹੁੰਦੇ ਹਾਂ। ਸਾਨੂੰ ਜਿੰਨਾ ਝੋਨੇ ਚੋਂ ਇੱਕ ਏਕੜ ਚੋਂ ਬਚਦਾ, ਸਾਨੂੰ ਮੱਕੀ ਚੋਂ ਦੇ ਦਿਓ, ਸਾਨੂੰ ਬਾਜਰੇ ਚੋਂ ਦੇ ਦਿਓ, ਸਾਨੂੰ ਮਸੂਰ ਦੀ ਦਾਲ ਚੋਂ ਜਿਹੜੇ ਤੁਸੀਂ ਬਾਹਰੋਂ ਮੰਗਾਉਂਦੇ ਨੇ, ਦੇਸ਼ ਜਿਹੜਾ ਇੰਪੋਰਟ ਕਰਦਾ, ਉਹਦੇ ਚੋਂ ਦੇ ਦਿਓ। ਅਸੀਂ ਝੋਨਾ ਤਾਂ ਸਾਡੀ ਖੁਰਾਕ ਦਾ ਹਿੱਸਾ ਵੀ ਹੈ ਨਹੀਂ। ਸੋ ਇਸ ਕਰਕੇ ਬਲੇਮ ਗੇਮ ਨਹੀਂ ਚੱਲਣੀ ਚਾਹੀਦੀ।
ਸਰ, ਪਾਕਿਸਤਾਨ ਭਗਤ ਸਿੰਘ ਨੂੰ ਕਹਿੰਦਾ ਰੈਵੋਲੂਸ਼ਨਰੀ ਨਹੀਂ ਸੀਗੇ। ਸ਼ਹੀਦ ਆਜ਼ਮ ਭਗਤ ਸਿੰਘ ਨੂੰ ਪਾਕਿਸਤਾਨ ਕਹਿੰਦਾ ਕਿ ਉਹ ਰੈਵੋਲੂਸ਼ਨਰੀ ਨਹੀਂ ਸੀਗੇ।
ਭਗਤ ਸਿੰਘ ਹੋਰਾਂ ਨੂੰ ਕਿਸੇ ਦੀ ਨਾ NOC ਦੀ ਲੋੜ ਨਹੀਂ ਹੈਗੀ। ਭਗਤ ਸਿੰਘ ਭਗਤ ਸਿੰਘ ਹੀ ਸੀ, ਠੀਕ ਹੈ ਨਾ।
ਸਰ, ਤੁਸੀਂ ਵੀ ਲੈਟਰ ਲਿਖੇ ਵਾਈਸ ਪ੍ਰੈਜ਼ੀਡੈਂਟ ਨੂੰ, ਕੀ ਕਹੋਗੇ ਜੀ?
23 ਸਾਲ ਉਹ ਜਿਹੜੇ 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 ਕਹਿੰਦੇ ਆ ਨਾ ਰੈਵੋਲੂਸ਼ਨਰੀ ਸੀ, ਉਹਨਾਂ ਦੇ ਬੱਚੇ ਬਾਹਰ ਪੜ੍ਹਦੇ ਆ, ਤੇ ਜਿਹੜੀ ਉਮਰ 'ਚ ਬੱਚੇ ਬਾਹਰ ਪੜ੍ਹਨ ਭੇਜੇ ਆ ਉਸ ਉਮਰ 'ਚ ਫਾਂਸੀ ਦੇ ਰੱਸੇ ਚੁੰਮ ਲਏ ਸੀ।
ਚੁੱਪ ਚੁੱਪ, ਹਾਂ ਹਾਂ, ਅਰੇ ਚੁੱਪ, ਹਾਂ।